ਦੋਸਤੋ, ਵੀਡੀਓ ਐਂਡ ਤੱਕ ਦੇਖ ਲਿਓ।
ਪ੍ਰੈਸ਼ਰ ਬਾਹਰ ਆ ਰਿਹਾ। ਇਹਦਾ ਮਤਲਬ ਜਿਹੜਾ 111 ਡਿਗਰੀ, ਲਿਆਓ ਬਾਹਰ। ਓਏ ਹੋ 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 ਹੋ। ਹੁਣ ਨਾ ਪਾਇਓ ਕਾਕਾ। ਆ ਲਓ ਵੀਰ ਜੀ। ਹੈਲੋ, ਚਲੋ ਬੇਟਾ।
ਅਗਰ ਦੋਸਤੋ ਤੁਹਾਡੀ ਗੱਡੀ ਦੇ ਵਿੱਚ ਵੀ ਇਹ ਸਮੱਸਿਆ ਆਉਂਦੀ ਹੈ, ਰਸਤੇ ਦੇ ਵਿੱਚ ਕਿਤੇ ਪਾਣੀ ਮੁੱਕ ਜਾਂਦਾ ਹੈ, ਪੱਖਾ ਨਹੀਂ ਚੱਲਦਾ, ਤਾਂ ਤੁਸੀਂ ਇਹ ਗਲਤੀ ਨਹੀਂ ਕਰਨੀ ਵੀ ਕਿਸੇ ਮਕੈਨਿਕ ਕੋਲੇ ਜਾਣ ਵੇਲੇ ਤੁਸੀਂ ਇਹਨੂੰ ਪਾਣੀ ਪਾ ਕੇ ਲੈ ਜਾਣਾ, ਤੁਸੀਂ ਇਹਨੂੰ ਟੋਚਨ ਪਾ ਕੇ ਲੈ ਜਾਣਾ। ਮੈਂ ਵੀਰ ਹੋਣਾਂ ਨੂੰ ਸਮਝਾਇਆ ਵੀ ਬਾਈ ਜੀ ਗੱਡੀ ਗਰਮ ਨਾ ਕਰਨ ਦਿਓ, ਮੇਰੇ ਕੋਲੇ ਲੈ ਆਇਓ, ਪਰ ਅਗਲੀ ਟਾਕ ਤੁਸੀਂ ਸੁਣ ਲਓ।
ਸਰਦਾਰ ਸਾਹਿਬ, ਤੁਹਾਨੂੰ ਇੱਕ ਬੇਨਤੀ ਸਵੇਰੇ ਕੀਤੀ ਸੀ ਵੀ ਬਾਈ ਜੀ ਗੱਡੀ ਗਰਮ ਨਾ ਕਰਿਓ।
ਇਹ ਤਾਂ ਹੌਲੀ ਹੌਲੀ ਸਮਝਾਇਆ ਤੂੰ।
ਚਲੋ ਮੰਨ ਲੈਂਦੇ ਜੀ ਆਪਾਂ, ਜੇ ਆਪਾਂ ਜ਼ਿਆਦਾ ਗੱਲ ਸਮਝਾਉਣੇ ਕਿ ਤੁਸੀਂ ਗੁੱਸੇ ਹੋ ਜਾਓਗੇ, ਹਨਾ? ਤੁਹਾਡੀ ਚੀਜ਼ ਹੈ, ਮੇਰੇ ਪਿਆਰ ਨਾਲ ਆਈ ਹੈ ਤੇ ਵੀਰ ਜੀ ਰੋਟੀ ਲਾ ਲਓ ਇਹਦੇ ਤੇ।
ਬੜੇ ਪਿਆਰ
ਬੇਟਾ ਪਾਣੀ ਪਾਈਂ। ਦੇਖੋ ਜੀ, ਸਮਝਾਉਣ ਦਾ ਵਿਸ਼ਾ ਨਹੀਂ ਹੈਗਾ। ਅੱਜ ਕੱਲ ਅਸੀਂ ਤਾਂ ਆਪਣਾ ਸਮਝ ਕੇ ਜਿਹੜੇ ਬੰਦੇ ਨੇ ਭੇਜਿਆ, ਸਾਡਾ ਮਿੱਤਰ ਹੈ, ਤੇ ਹੁਣ ਤੁਸੀਂ ਇਹਦੀ ਹਾਲਤ ਵੇਖੋ ਕੀ ਹੈ। temperature ਕਿੰਨਾ ਕਾਕੇ? ਓ ਮਾਈ ਗੌਡ।
ਇੱਥੇ ਮੈਂ ਕਿਹਾ ਲੱਗੀ ਹੋਣੀ ਸਟੈਕ ਜੀ ਉਹਨਾਂ ਦੀ।
ਚਲੋ, ਪੱਖਾ ਨਹੀਂ ਚੱਲਦਾ ਕਿ ਕੀ ਗੱਲ ਹੈ?
ਪੱਖਾ ਚੱਲਦਾ ਹੁਣ।
ਫਿਰ ਪਾਣੀ ਨਹੀਂ ਖੜਦਾ ਇਹਦੇ 'ਚ?
ਪਾਣੀ ਨਹੀਂ ਖੜਦਾ।
ਫਿਰ ਤੁਸੀਂ ਇਹ ਉੱਥੇ ਦਿਖਾਈ ਨਹੀਂ ਹੁਣ ਦੁਬਾਰਾ ਵੀ ਵੀਰ?
ਜੇ ਬਾਅਦ 'ਚ ਮੈਂ ਗਿਆ ਨਹੀਂ ਫਿਰ ਮੈਂ ਕਿਹਾ ਯਾਰ ਵਾਰ-ਵਾਰ ਫਿਰ ਇੱਕ ਦੋ ਵਾਰੀ ਹੋ ਗਿਆ ਇਹ ਸਹੀ ਮਿਹਨਤ ਆਈ।
ਨਹੀਂ, ਅੱਜ ਤੋਂ ਪਹਿਲਾਂ ਕਿੰਨੇ ਵਾਰੀ ਗਰਮ ਹੋ ਗਈ ਵੀਰੇ?
ਨਹੀਂ, ਪਹਿਲਾਂ ਇੱਕ ਵਾਰੀ ਉਦੋਂ ਹੀ ਗੈਸਕਟ ਪਾਇਆ ਸੀਗਾ।
ਅੱਛਾ ਜੀ।
ਤੇ ਮਤਲਬ ਹੋ ਗਏ ਇਹਨੂੰ 6 ਮਹੀਨੇ ਹੋ ਗਏ ਸਮਝ ਲਓ।
ਉਦੋਂ ਬਾਅਦ ਫਿਰ ਗੈਸਕਟ ਪਵਾਇਆ?
ਹਾਂ, ਨਹੀਂ ਪਹਿਲਾਂ ਜਾਣੀ ਹੋਇਆ ਸਾਲ ਹੀ ਹੋ ਗਿਆ ਜਾਣੀ ਪਹਿਲਾਂ, 6 ਮਹੀਨੇ ਬਾਅਦ ਫਿਰ ਜਾਣੀ ਇਹੀ ਫਿਰ ਪ੍ਰੋਬਲਮ ਆ ਗਈ। ਇਹ ਕਹਿੰਦਾ ਫਿਰ ਇਹਨੂੰ
ਦੇਖੋ ਵੀ ਜੇ ਤਾਂ ਤੁਸੀਂ ਕਹੋਗੇ ਬਾਈ ਜੀ ਵੀ ਜਿਵੇਂ ਉਹਨੇ ਕੀਤਾ, ਤੇ ਫਿਰ ਮੇਰੇ ਤੋਂ ਉਹ ਜਿਹਾ ਕਰਵਾ ਲਿਓ।
ਨਹੀਂ, ਨਹੀਂ, ਸਹੀ ਚਾਹੀਦਾ ਆਪਾਂ ਨੂੰ ਤਾਂ।
ਜੇ ਆਪਣੀ ਰਾਏ ਦਿਓਗੇ, ਸਹੀ ਤਾਂ ਬਾਈ ਜੀ ਹੁਣ ਇਹਦਾ ਵਾਲਾ ਵੱਜ ਗਿਆ।
ਹਾਂਜੀ।
ਠੀਕ ਹੈ, ਜਿਸ ਹਿਸਾਬ ਨਾਲ ਗੱਡੀ ਬੰਦ ਹੋਈ ਹੈ। ਗੱਡੀ ਸਟਾਰਟ ਕਰੋ ਬੇਟਾ ਕਰੀ। ਇੰਜਨ ਦੀ ਸਾਊਂਡ ਚੇਂਜ ਨਹੀਂ ਹੋਈ ਲੱਗਦੀ ਸਰ?
ਥੋੜ੍ਹੀ ਜਿਹੀ ਅੱਗੇ ਨਾਲੋਂ ਫਰਕ ਹੈ, ਮਤਲਬ ਨਹੀਂ।
ਥੋੜ੍ਹੀ ਜਿਹੀ ਲੱਗੀ।
ਜੀ ਅੱਗੇ ਵੀ ਆਵਾਜ਼ ਦੀ ਤਾਂ ਆਉਂਦੀ ਸੀ।
ਲੱਗ ਪਈ ਨਾ। ਗੱਡੀ ਬੰਦ ਕਰ ਦਿਓ ਬੇਟਾ।
ਦੋਸਤੋ, ਪੂਰੀ ਐਂਡ ਤੱਕ ਵੀਡੀਓ ਦੇਖੋ, ਮੈਂ ਕੀ ਟਾਕ ਸਮਝਾ ਰਿਹਾ। ਪਹਿਲੀ ਗੱਲ ਤਾਂ ਅਗਰ ਕਿਤੇ ਰਸਤੇ 'ਚ ਤੁਹਾਡੀ ਗੱਡੀ ਗਰਮ ਹੋ ਜਾਵੇ ਤਾਂ ਜਿਵੇਂ ਅਸੀਂ ਕੱਪੜੇ ਦੋ ਲਏ ਐ, ਗੱਡੀ ਠੰਡੀ ਕਰਨ ਤੋਂ ਬਾਅਦ ਗਿੱਲਾ ਕੱਪੜਾ ਲੈ ਕੇ ਜਾਂ ਉੱਪਰ ਪਾਣੀ ਹੱਥਾਂ ਤੇ ਪਾ ਕੇ ਫਿਰ ਖੋਲ੍ਹਿਓ, ਤਾਂ ਜੋ ਕੋਈ ਦੁਰਘਟਨਾ ਨਾ ਹੋ ਸਕੇ, ਕਿਉਂਕਿ ਗੱਡੀ ਤਾਂ ਖਰਾਬ ਹੋਈ ਹੋਈ ਹੈ, ਤੁਹਾਡੇ ਤੇ ਉੱਪਰ ਜਿਹੜਾ ਹੌਟ ਵਾਟਰ ਜਾਂ ਪ੍ਰੈਸ਼ਰ ਨਾ ਪਵੇ, ਪਹਿਲੀ ਗੱਲ। ਦੂਜੇ ਨੰਬਰ ਤੇ ਅਗਰ ਤੁਹਾਡੀ ਗੱਡੀ ਵੀ ਖਰਾਬ ਹੋ ਗਈ ਹੈ ਤੇ ਜੋ ਵੀਰ ਹੋਣਾਂ ਨੇ ਗਲਤੀ ਕੀਤੀ ਹੈ, ਉਹਨਾਂ ਨੂੰ ਸਮਝਾਇਆ ਸੀ ਵੀ ਭਾਈ ਗੱਡੀ ਨੂੰ ਟੋਚਨ ਪਾ ਕੇ ਲਿਆਇਓ। ਕਿਸੇ ਵੀ ਮਕੈਨਿਕ ਕੋਲੇ ਜਾਣਾ, ਅਗਰ ਇਦਾਂ ਦੀ ਗੱਡੀ ਦੀ ਦਿੱਕਤ ਆ ਜਾਂਦੀ ਹੈ ਤਾਂ ਉਹਨੂੰ ਟੋ ਕਰੋ ਤੇ ਨੇੜੇ ਦੇ ਗੈਰੇਜ ਕੋਲੇ ਲੈ ਕੇ ਜਾਓ।
ਹੁਣ ਵੀਰ ਹੋਣਾਂ ਦੀ ਤੁਸੀਂ ਸਾਰੀ ਟਾਕ ਸੁਣ ਲਈ, ਜਿਵੇਂ ਲੋਕ ਮੇਰੇ ਬਾਰੇ ਗਲਤ ਬੋਲਦੇ ਨੇ, ਉਹਨਾਂ ਦਾ ਬਹੁਤ ਧੰਨਵਾਦ। ਪਰ ਜਿਹੜੀ ਗੱਲ ਮੈਂ ਹੁਣ ਸਮਝਾ ਰਿਹਾ, ਅਗਰ ਬਾਰ-ਬਾਰ ਆਪਾਂ ਗੱਡੀ ਗਰਮ ਕਰ ਰਹੇ ਹਾਂ ਤਾਂ ਆਹ ਪੋਜੀਸ਼ਨ ਹੈਗੀ ਹੈ 100, temperature ਲਗਭਗ 11 ਡਿਗਰੀ ਦੇ ਕਰੀਬ ਵੀ ਚਲਾ ਜਾਂਦਾ ਹੈ, ਤਾਂ ਫਿਰ 100 ਤੇ ਤਾਂ ਉਬਾਲਾ ਹੈ। ਤੇ ਸੱਜਣੋ, ਫਿਰ ਤੁਹਾਡੀ ਗੱਡੀ ਦੇ ਰਿੰਗ, ਪਿਸਟਨ ਤੇ ਮੇਨ ਬੇਗਨ, ਕੋਈ ਵੀ ਮੈਟਲ ਵਾਲੀ ਚੀਜ਼ ਹੈ, ਉਹ ਖਰਾਬ ਹੋ ਜਾਂਦੀ ਹੈ। ਅਸੀਂ ਇੰਜਨ ਇਸ ਕਰਕੇ ਕਰਨਾ ਚਾਹੁੰਦੇ ਹਾਂ ਜੋ ਇਹਦੀ ਪੋਜੀਸ਼ਨ ਹੈ, ਕਿਉਂਕਿ ਵੀਰ ਹੋਣਾਂ ਨੇ ਤਾਂ ਦੋ ਵਾਰੀ ਗੈਸਕਟ ਪਵਾ ਲਿਆ, ਇਸ ਤੋਂ ਇਲਾਵਾ ਕਿੰਨੇ ਵਾਰੀ ਇਹਦੇ ਉਬਾਲਾ ਮਰਾ ਲਿਆ। ਵੀਰ ਹੋਣਾਂ ਦਾ ਬਜਟ ਨਹੀਂ ਬਣਦਾ ਸੀਗਾ, ਉਹ ਕਹਿੰਦੇ ਵੀ ਅਸੀਂ ਗੱਡੀ ਵੇਚਣੀ ਹੈ। ਭਾਈ ਸਾਹਿਬ, ਜੇ ਅਗਰ ਗੱਡੀ ਵੇਚਣੀ ਹੈ ਤੇ ਗੱਡੀ ਹੈਗੀ ਹੈ 7-8 ਮਾਡਲ।
ਉਹੀ ਗੱਲ ਹੋ ਜਾਂਦੀ ਹੈ ਜੀ, ਲੋਕਾਂ ਦਾ ਸੁਭਾਅ ਬਣਿਆ ਹੋਇਆ ਹੈ ਵਿਪਰੀਤ ਦਿਸ਼ਾ ਵਿੱਚ ਚੱਪੂ ਚਲਾਉਣ ਨੂੰ। ਚਲਾਈ ਜਾਂਦੇ ਆ, ਮੰਜ਼ਿਲ ਤੇ ਪਹੁੰਚਿਆ ਨਹੀਂ ਜਾਂਦਾ। ਗੱਲ ਤਾਂ ਉਹੀ ਹੈ, ਨਾਲੇ ਆਪ ਹੰਭਦੇ ਆ, ਨਾਲੇ ਸਾਨੂੰ ਹੰਭਾਉਂਦੇ ਆ। ਭਾਈ, ਵਗਦੇ ਪਾਣੀ ਵੱਲ ਜੇ ਜਾਣਾ ਹੈ ਤੇ ਉਹਦੇ ਨਾਲ ਰਲਣਾ ਹੀ ਪਊਗਾ। ਕਾਰਨ ਕੀ ਹੈ? ਜਦੋਂ ਤੁਸੀਂ ਆਪ ਵੀ ਹੰਭ ਜਾਂਦੇ ਆ ਤੇ ਸਾਨੂੰ ਵੀ ਹੰਭਾਉਣੇ ਆ, ਉਦੋਂ ਫਿਰ ਮਜ਼ਾ ਨਹੀਂ ਆਉਂਦਾਗਾ। ਸੋ ਹੱਥ ਜੋੜ ਕੇ ਬੇਨਤੀ ਹੈ, ਦੋ ਦੋ ਵਾਰੀ ਇੰਜਨ ਪਹਿਲਾਂ ਕਰਵਾਏ ਵੇ ਆ, ਹੈੱਡ ਗੈਸਕਟ ਦੋ ਦੋ ਵਾਰੀ ਪਹਿਲਾਂ ਪਵਾਏ ਵੇ ਆ, ਦੁਬਾਰਾ ਫੇਰ ਉਹੀ ਕੰਮ ਕਰਾਉਣੇ ਚਾਹੁੰਦੇ ਹੋ, ਸੋ ਮਜ਼ਾ ਨਹੀਂ ਆਉਂਦਾ। ਸੋ ਦੋਸਤੋ, ਹੱਥ ਜੋੜ ਕੇ ਬੇਨਤੀ ਹੈ, ਬੜੀ ਡੀਪ ਤੇ ਸਪਸ਼ਟ ਗੱਲ ਤੁਹਾਨੂੰ ਮੈਂ ਸਮਝਾਤੀ ਹੈ। ਵਿਪਰੀਤ ਦਿਸ਼ਾ ਦੇ ਵਿੱਚ ਐਵੇਂ ਜ਼ੋਰ ਲਾਉਣ ਨਾਲ ਨਾਲੇ ਤੁਸੀਂ ਹੰਭਦੇ ਹੋ, ਨਾਲੇ ਮੈਂ ਹੰਭਦਾ, ਉਹਦਾ ਕੋਈ ਮਜ਼ਾ ਆਉਂਦਾ ਜੀ? ਇੰਨਾ ਸਪਸ਼ਟ ਤੇ ਸਾਫ਼ ਤਰੀਕੇ ਨਾਲ ਸਮਝਾਇਆ ਵੀ ਦੋਸਤਾਂ ਦੇ ਗੱਲ ਪੱਲੇ ਨਹੀਂ ਪੈਂਦੀ। ਅਸੀਂ ਤਾਂ ਆਪਣੇ ਆਪ ਨੂੰ ਚੇਂਜ ਕਰਾਂਗੇ ਜੀ, ਅਸੀਂ ਤਾਂ ਵਗਦੇ ਪਾਣੀ ਦੇ ਨਾਲ ਹੀ ਚੱਲਾਂਗੇ, ਮੰਜ਼ਿਲ ਵੱਲ ਸੌਖਾ ਤੁਰਿਆ ਜਾ ਸਕਦਾ ਹੈ। ਐਵੇਂ ਹੰਭ ਕੇ ਦੁਬਾਰਾ ਫਿਰ ਉਸੇ ਪਾਸੇ ਆਉਣਾ ਹੈ ਤੇ ਕੋਈ ਮਤਲਬ ਨਹੀਂ ਨਿਕਲਦਾ। ਸੋ ਬਹੁਤ ਸਾਰੀਆਂ ਕੇ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ। ਵਿਅਕਤੀ ਬਾਰ-ਬਾਰ ਉਹੀ ਕੰਮ ਕਰਵਾਈ ਜਾਂਦਾ ਜਿਹਦੇ ਬਾਰ-ਬਾਰ ਪੈਸੇ ਲੱਗਦੇ ਹੈ। ਸੋ ਮੈਂ ਤਾਂ ਇਹ ਸਮਝ ਚੁੱਕਿਆ ਵੀ ਜਿੰਨਾ ਆਪਣੇ ਆਪ ਨੂੰ ਕਸਟਮਰ ਦੇ ਮੂਹਰੇ ਆਪਾਂ ਸੱਚੀ ਤੇ ਸਪਸ਼ਟ ਗੱਲ ਰੱਖਦੇ, ਉਹਨੂੰ ਪਸੰਦ ਨਹੀਂ ਆਉਂਦੀ। ਲੋਕਾਂ ਦਾ ਸੁਭਾਅ ਬਣ ਚੁੱਕਿਆ, ਮੇਰੇ ਕੋਲ ਉਹ ਵਿਅਕਤੀ ਬਿਲਕੁਲ ਨਾ ਆਵੇ ਜਿਸ ਨੂੰ ਕੋਈ ਵਿਸ਼ਵਾਸ ਹੈ ਜਾਂ ਕੁਝ ਵੀ ਹੈ। ਨਹੀਂ ਵਿਸ਼ਵਾਸ ਤੇ ਕੋਈ ਗੱਲ ਨਹੀਂ, ਜਿੱਥੋਂ ਤੁਸੀਂ ਕੰਮ ਕਰਾਈ ਜਾਂਦੇ ਕਰਾਈ ਜਾਓ। ਗੱਡੀ ਦੀ ਹਾਲਤ ਤੁਸੀਂ ਦੇਖ ਲਈ ਹੈ। ਸੋ ਦੋਸਤੋ, ਆਪਾਂ ਤਾਂ ਇਹੋ ਜਿਹੇ ਵਿਅਕਤੀ ਨੂੰ ਮੋੜਨਾ ਪਸੰਦ ਕਰਾਂਗੇ ਜਿਹੜੇ ਵਗਦੀ ਹਵਾ ਦੇ ਨਾਲ ਨਹੀਂ ਚੱਲਣਾ ਚਾਹੁੰਦੇ। ਕਿੰਨਾ ਕੁ ਅਸੀਂ ਹਵਾਵਾਂ ਦੇ ਵਿੱਚ ਫਸ ਕੇ ਰਹਿ ਜਾਈਏ ਤੇ ਆਪਣਾ ਟਾਹਣੀ ਨੂੰ ਤੋੜ ਕੇ ਥੱਲੇ ਡਿੱਗ ਪਈਏ। ਹਵਾਵਾਂ ਤੇਜ਼ ਵਗਦੀਆਂ ਹੀ ਬਹੁਤ ਹੈ। ਹਵਾਵਾਂ ਤੋਂ ਭਾਵ ਵੀ ਲੋਕ ਕੰਮ ਨਹੀਂ ਕਰਾਉਣਾ ਚਾਹੁੰਦੇ, ਉਹਨਾਂ ਨੂੰ ਐਂ ਲੱਗਦਾ ਵੀ ਨਿਰਮਲ ਬਾਬੇ ਦੇ ਗੋਲ ਗੱਪਿਆਂ ਵਾਂਗੂ ਕੁਝ ਸਵਾਰਿਆ ਜਾਊਗਾ। ਦੋਸਤੋ, ਸਮਾਨ ਪਊਗਾ ਤੇ ਫਿਰ ਹੀ ਕੁਝ ਸਵਾਰਿਆ ਜਾਊਗਾ, ਨਹੀਂ ਤਾਂ ਜੋ ਤੁਸੀਂ ਸੋਚ ਕੇ ਆਏ ਹੋ, ਤੁਹਾਡੀ ਸੋਚ ਮੁਤਾਬਕ ਕੰਮ ਨਹੀਂ ਹੋਣਾ, ਕਿਉਂਕਿ ਤੁਹਾਡੀ ਸੋਚ ਉੱਚੀ ਹੈ ਤੇ ਜਿੱਥੇ ਟਿਕੇ ਹੋ ਉੱਥੋਂ ਹੀ ਟਿਕਾ ਕੇ ਫਿਰ ਕੰਮ ਕਰਾ ਲਓ। ਨਾਲੇ ਜਿਹੜੇ ਵਿਅਕਤੀ ਤੋਂ ਪਹਿਲਾਂ ਕੰਮ ਕਰਾਇਆ ਉਹਦਾ ਵੀ ਹੱਥ ਸਿੱਧਾ ਹੋ ਜੂ। ਜਿਹੜੇ ਹਾਲਤ ਇਹਦੀ ਹੈ, ਪਿਸਟਨਾਂ ਦਾ ਪ੍ਰੈਸ਼ਰ ਜਿਹੜਾ ਉਹ ਬਾਹਰ ਨਿਕਲ ਰਿਹਾ ਏਅਰ ਦੇ ਦਬਾਅ ਦੇ ਵਿੱਚ। ਸੋ ਮੈਂ ਕੁਝ ਨਹੀਂ ਬੋਲ ਸਕਦਾ। Preet Motors Moga. ਜੇ ਚੰਗਾ ਲੱਗਿਆ ਹੈ ਤਾਂ ਆਲ ਬੈਲ ਵਾਲਾ ਬਟਨ ਦਬਾ ਕੇ ਆਪਣੇ ਸੱਜਣਾ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ। ਗੁਰਪ੍ਰੀਤ ਸਿੰਘ ਜੱਸਲ ਤੁਹਾਡੇ ਸਮਝਾਉਣ ਲਈ ਸ਼ਬਦ ਬੋਲਿਆ। ਮਿਹਰਬਾਨੀ।